Hallelujah, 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 hallelujah. ਓ ਰਾਜਾ ਕੇ ਰਾਜਾ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ। ਅਤਿ ਪਵਿੱਤਰ ਮਹਾਨ ਖੁਦਾਵੰਦ ਯਿਸੂ ਰਾਜਾ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਓ ਮੇਰੇ ਸਮਰਥੀ ਖੁਦਾਵੰਦ ਜੀ, ਤੁਹਾਡਾ ਧੰਨਵਾਦ। Hallelujah, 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 hallelujah. ਓ ਰਾਜਾ ਕੇ ਰਾਜਾ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ। ਓ ਅਤਿ ਪਵਿੱਤਰ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਨੂੰ ਜਲਾਲ ਦਿੰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਦਿੰਦੇ ਹਾਂ, ਕਿਉਂਕਿ ਤੁਸੀਂ ਆਦਰ ਦੇ ਯੋਗ, ਤੁਸੀਂ ਮਹਿਮਾ ਦੇ ਯੋਗ। ਓ ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ। ਓ ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ। ਓ ਅਤਿ ਪਵਿੱਤਰ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ। ਸੱਚ ਪ੍ਰਭੂ ਜੀ, ਇੱਕ ਇੱਕ ਨੂੰ ਆਪਣੀ ਰੂਹ ਨਾਲ ਭਰ ਕੇ ਇਸਤੇਮਾਲ ਕਰ, ਇੱਕ ਇੱਕ ਤੇ ਤੇਰਾ ਅਭਿਸ਼ੇਕ ਉਤਰੇ, ਇੱਕ ਇੱਕ ਨੂੰ ਆਪਣੀ ਰੂਹ ਨਾਲ ਭਰ ਕੇ ਇਸਤੇਮਾਲ ਕਰ ਮੇਰੇ ਖੁਦਾਵੰਦ। Hallelujah, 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 hallelujah. ਓ ਰਾਜਾ ਕੇ ਰਾਜਾ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਤੁਹਾਡਾ
ਮੈਂ ਪਰਮੇਸ਼ਰ ਦੇ ਨਾਮ ਤੇ ਗਵਾਹੀ ਦਿੰਦੀ ਹਾਂ। ਮੈਂ ਪਿਛਲੇ ਪੱਚੀ ਦਸੰਬਰ ਨੂੰ ਆਈ ਸੀ ਔਰ ਮੈਂ ਅੱਜ ਫਿਰ ਸਾਲ ਬਾਅਦ ਆਈ ਹਾਂ। ਔਰ ਜੇ ਮੈਂ ਅੱਜ ਤੁਹਾਡੇ ਸਾਹਮਣੇ ਖੜੀ ਹਾਂ, ਇਹਦੀ ਵਜ੍ਹਾ ਸਿਰਫ ਪ੍ਰਭੂ ਯਿਸੂ ਮਸੀਹ ਹੈ, ਕਿਉਂਕਿ ਮੇਰੇ ਅੰਦਰ ਨੀਅਰ ਅਬਾਊਟ ਪੰਦਰਾਂ ਕਿਲੋ ਤੋਂ ਵੱਡੀ ਰਸੌਲੀ ਸੀ, ਜਿਹਦਾ ਮੇਰਾ ਆਪਰੇਟ ਹੋਇਆ ਹੈ। ਔਰ ਖੁਦਾ ਦੀ ਦਇਆ ਹੈ, ਖੁਦਾ ਦੀ ਬਰਕਤ ਹੈ, ਪਰਮੇਸ਼ਰ ਦੇ ਦਾਸਾਂ ਦੁਆਰਾ ਕੀਤੀ ਹੋਈ ਦੁਆ ਪ੍ਰਾਰਥਨਾ ਹੈ ਔਰ ਪਰਮੇਸ਼ਰ ਦੀ ਦਇਆ ਜੋ ਅੱਜ ਮੈਂ ਇੱਥੇ ਖੜੀ ਹਾਂ। ਔਰ ਪਰਮੇਸ਼ਰ ਦੀ ਦਇਆ ਰਹੀ ਹੈ ਕਿ ਪਰਮੇਸ਼ਰ ਜਾਣਦਾ ਹੈ ਕਿ ਸਾਡੀ ਫਾਈਨੈਂਸ਼ੀਅਲੀ ਪੋਜੀਸ਼ਨ ਨੂੰ ਵੀ, ਪਰ ਖੁਦਾ ਦਾ ਧੰਨਵਾਦ ਹੈ ਕਿ ਉਹਨੇ ਇੱਕ ਰੁਪਈਏ ਦਾ ਵੀ ਸਾਡੇ ਸਿਰ ਤੇ ਆਪਰੇਟ ਦੇ ਟਾਈਮ ਖਰਚਾ ਨਹੀਂ ਆਉਣ ਦਿੱਤਾ। ਔਰ ਸਾਰੀ ਮਹਿਮਾ ਪਰਮੇਸ਼ਰ ਨੂੰ, ਕਿਉਂਕਿ ਪਰਮੇਸ਼ਰ ਦੀ ਦਇਆ ਦੇ ਸਦਕਾ ਹੀ ਅਸੀਂ ਬਚੇ ਹਾਂ। ਤੇ ਪਰਮੇਸ਼ਰ ਦੇ ਦਾਸਾਂ ਨੇ ਜੋ ਸਾਡੇ ਲਈ ਦੁਆਵਾਂ ਪ੍ਰਾਰਥਨਾ ਕੀਤੀਆਂ, ਉਹਨਾਂ ਦੇ ਸਦਕਾ ਅੱਜ ਮੈਂ ਸਾਰਿਆਂ ਦੇ ਵਿਚਕਾਰ ਬੈਠੀ ਹਾਂ। ਔਰ ਅੱਜ ਜੇ ਮੈਂ ਇਸ ਦੁਨੀਆ ਤੇ ਹਾਂ ਤੇ ਉਹਦੀ ਵਜ੍ਹਾ ਸਿਰਫ ਪ੍ਰਭੂ ਯਿਸੂ ਮਸੀਹ ਹੈ। ਔਰ ਪਰਮੇਸ਼ਵਰ ਦੇ ਨਾਮ ਦੀ ਬਰਕਤ, ਰਹਿਮਤ ਮੈਂ ਆਪਣੇ ਘਰ ਪਰਿਵਾਰ 'ਚ ਪਰਮੇਸ਼ਵਰ ਦੇ ਨਾਮ 'ਚ ਹੀ ਦੇਖਦੀ ਹਾਂ, ਪ੍ਰਭੂ ਯਿਸੂ ਦੇ ਨਾਮ 'ਚ ਕਹਿੰਦੀ ਹਾਂ। ਧੰਨਵਾਦ।
ਅੱਜ ਮੈਂ ਆਪਣੇ ਪਾਪਾ ਦੀ ਗਵਾਹੀ ਇੱਥੇ ਦੇਣ ਆਈ ਹਾਂ। ਮੇਰੇ ਪਾਪਾ ਦਾ ਹੁਣ ਤੋਂ ਚਾਰ ਸਾਲ ਪਹਿਲੇ ਐਕਸੀਡੈਂਟ ਹੋ ਗਿਆ ਸੀ ਤੇ ਉਸ ਤੋਂ ਬਾਅਦ ਤੋਂ ਉਹਨਾਂ ਨੂੰ ਕਾਫੀ ਸਾਰੀ ਪ੍ਰੋਬਲਮ ਸੀ ਤੇ ਪਿਛਲੇ ਇੱਕ ਮਹੀਨੇ ਤੋਂ ਉਹ ਕਾਫੀ ਬਿਮਾਰ ਸੀ ਤੇ ਹਸਪੀਟਲ 'ਚ ਵੀ ਸੀ, ਜਿਹਦੇ ਕਰਕੇ ਉਹਨਾਂ ਨੂੰ ਇੱਕ ਡੇਢ ਮਹੀਨਾ ਹਸਪੀਟਲ 'ਚ ਵੀ ਲਾਣਾ ਪਿਆ ਤੇ ਡਾਕਟਰਾਂ ਨੇ ਕਿਹਾ ਸੀ ਕਿ ਉਹਨਾਂ ਦਾ ਬਚਣਾ ਸ਼ਾਇਦ ਮੁਸ਼ਕਿਲ ਹੋ ਜੇ, ਸ਼ਾਇਦ ਉਹ ਦੁਬਾਰਾ ਨਾਰਮਲ ਨਾ ਹੋ ਪਾਣ। ਪਰ ਖੁਦਾ ਦੇ ਦਾਸਾਂ ਨੇ ਸਾਡੇ ਵਾਸਤੇ ਬਹੁਤ ਪ੍ਰਾਰਥਨਾ ਕੀਤੀ, ਉਹਨਾਂ ਨੇ ਸਾਨੂੰ ਹੌਸਲਾ ਦਿੱਤਾ ਤੇ ਅਸੀਂ ਵੀ ਉਹਨਾਂ ਵਾਸਤੇ ਪ੍ਰਾਰਥਨਾ ਕੀਤੀ ਤੇ ਅੱਜ ਮੇਰੇ ਪਾਪਾ ਬਿਲਕੁਲ ਠੀਕ ਨੇ, ਉਹ ਚੱਲ ਫਿਰ ਪਾ ਰਹੇ ਆ, ਖਾ ਪੀ ਪਾ ਰਹੇ ਆ, ਬਿਲਕੁਲ ਨਾਰਮਲ ਨੇ ਖੁਦਾ ਕਰਕੇ। ਅੱਜ ਧੰਨਵਾਦ ਕਰਦੇ ਹਾਂ ਖੁਦਾ ਦਾ। ਹਾਲੇਲੂਇਆ।
ਦਰਸ਼ਕੋ, ਅੱਜ ਜੋ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਦੇਸ਼ ਵਿਦੇਸ਼ ਦੀ ਧਰਤੀ ਤੇ ਬਹੁਤ ਹੀ ਧੂਮ-ਧਾਮ ਦੇ ਨਾਲ ਜਿਹੜਾ ਮਨਾਇਆ ਗਿਆ ਤੇ ਉੱਥੇ ਅੱਜ ਕਸਬਾ ਸਿੱਧਵਾਂ ਬੇਟ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਵੀ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਸਾਡੇ ਨਾਲ ਹੁਣ ਜੁ- ਜੁੜ ਚੁੱਕੇ ਆ ਪਾਸਟਰ ਹਰਵਿੰਦਰ ਸਿੰਘ ਜੀ ਤੇ ਉਹਨਾਂ ਦੇ ਜਿਹੜੇ ਸਹਿਯੋਗੀ ਸੱਜਣ ਆ, ਉਹ ਸਾਡੇ ਨਾਲ ਜੁੜ ਚੁੱਕੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਦੇ ਦਿਹਾੜੇ ਨੂੰ ਲੈ ਕੇ ਕੀ ਕਹਿੰਦੇ ਆ। ਅਹ ਸਭ ਤੋਂ ਪਹਿਲਾਂ ਹੀ ਚੈਨਲ ਤੇ ਆਪਾਂ ਧੰਨਵਾਦ ਕਰਦੇ ਹਾਂ।
ਤੋ ਸਭ ਤੋਂ ਪਹਿਲਾਂ ਉਸ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਜਿਸ ਪਰਮੇਸ਼ਰ ਨੇ ਸਾਨੂੰ ਸਾਜਿਆ। ਤੋ ਖਾਸ ਕਰਕੇ ਅਸੀਂ ਚੈਨਲ ਦਾ ਜਨਸ਼ਕਤੀ News Punjab ਔਰ ਹੱਕ ਸੱਚ ਦੀ ਆਵਾਜ਼ ਨਿਊ ਪੰਜਾਬ ਦਾ, ਜੋ ਇਸ ਆਵਾਜ਼ ਨੂੰ ਅ, ਪੂਰੇ ਵਰਲਡ ਦੇ ਵਿੱਚ ਪਹੁੰਚਾ ਰਿਹਾ। ਸੋ ਧੰਨਵਾਦ ਕਰਦੇ ਹਾਂ ਖਾਸ ਕਰਕੇ ਅੱਜ ਜੋ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਨ ਹੈ, ਤੋ ਪੂਰੀ ਮਾਨਵ ਜਾਤੀ ਦੇ ਉਧਾਰ ਵਾਸਤੇ ਹੋਇਆ, ਪ੍ਰੇਮ ਦੇ ਵਿੱਚ, ਮਿਲਾਪ ਦੇ ਵਿੱਚ, ਜੋ ਅੱਜ ਬਹੁਤ ਸਾਰੇ ਲੋਕਾਂ ਨੇ ਬਰਕਤਾਂ ਨੂੰ ਪਾਇਆ, ਬਹੁਤ ਸਾਰੇ ਅ, ਜਿਹੜਾ ਸੰਗਤਾਂ ਨੇ ਆਨੰਦ ਮਾਣਿਆ। ਤੋ ਖਾਸ ਕਰਕੇ ਪੂਰੇ ਭਾਰਤ ਨੂੰ, ਪੂਰੇ ਭਾਰਤ ਵਾਸੀਆਂ ਨੂੰ ਫਿਰ ਤੋਂ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਤੋ ਆਈਆਂ ਹੋਈਆਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀਆਂ ਦੂਰ ਦੂਰ ਤੋਂ ਹਮ ਹਮਾ ਕੇ ਪਹੁੰਚੀਆਂ ਹੈ। ਤੋ ਸਭ ਦਾ ਧੰਨਵਾਦ ਕਰਦੇ ਹਾਂ। ਸਾਡੇ ਨਾਲ ਅ, ਪਾਸਟਰਾਂ ਦਾ ਵੀ, ਜੋ ਪਾਸਟਰ ਸਤਨਾਮ ਜੀ, ਪਾਸਟਰ ਬਲਵੀਰ ਜੀ, ਪਾਸਟਰ ਗਗਨਦੀਪ ਜੀ, ਪਾਸਟਰ ਬਾਲੀ ਜੀ, ਜੋ ਸਾਡੇ ਨਾਲ ਜੁੜੇ, ਹੋਰ ਵੀ ਸੰਗਤਾਂ ਜੋ ਪਾਸਟਰ ਸਾਡੇ ਨਾਲ ਜੁੜੇ ਹੋਏ ਆ, ਤੋ ਸਭ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸਾਰੇ ਅ, ਖੁਸ਼ੀ ਦੇ ਵਿੱਚ ਸਾਡੇ ਨਾਲ ਖੜੇ, ਸਾਡੇ ਅ, ਸਹਿਯੋਗ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਕਰਕੇ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਨਾਲ ਅ, ਮਨਜੀਤ ਸਿੰਘ ਜੋ ਲੀੜਾ ਤੋਂ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪ੍ਰਭੂ ਸਭ ਨੂੰ ਆਸ਼ੀਸ਼। ਯੀਸ਼ੂ ਮਸੀਹ ਦਾ ਧੰਨਵਾਦ ਕਰਦੇ ਹਾਂ। ਖਾਸ ਕਰਕੇ ਅੱਜ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੇ ਉੱਤੇ ਜੋ ਵੀ ਅੱਜ ਇਹ ਟੀਮ ਨੇ ਸਹਿਯੋਗ ਦਿੱਤਾ, ਕਿਉਂਕਿ ਇਹਨਾਂ ਦੇ ਸਹਿਯੋਗ ਦੇ ਦੁਆਰਾ ਹੀ ਜੋ ਅਸੀਂ ਇਹ ਸਾਰੀ ਅ, ਕੰਮ ਨੂੰ ਕਰ ਸਕੇ ਹਾਂ, ਕਿਉਂਕਿ ਇਕੱਲੇ ਦਾ ਕੰਮ ਨਹੀਂ। ਤੋਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਵੀ। ਤੋਂ ਪਰਮੇਸ਼ਰ ਸਭ ਨੂੰ ਬਰਕਤ ਦੇ।